Surrey ਦੇ ਵਿੱਚ ਇਲੀਗਲ ਡੰਪਿੰਗ ਇੱਕ ਵੱਡਾ ਮੁੱਦਾ ਹੈ, ਪਰ ਜ਼ਿਆਦਾਤਰ ਸਰੀ ਵਾਸੀਆਂ ਨੂੰ ਨਹੀਂ ਪਤਾ ਕਿ ਉਹ ਗਾਰਬੇਜ ਤੇ ਰੀਸਾਈਕਲਿੰਗ ਕਿੱਥੇ ਜਾ ਕੇ ਕਰ ਸਕਦੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ Central Surrey Recycling and Waste Centre, ਜਿੱਥੇ ਜਾ ਕੇ ਤੁਸੀਂ ਆਪਣਾ ਕੂੜਾ ਕਿੱਥੇ ਸੁੱਟਣਾ ਹੈ ਤੇ ਗਾਰਬੇਜ ਕਿੱਥੇ ਸੁੱਟਣਾ ਹੈ ਤੇ ਉਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਇਸ ਵੇਲੇ ਅਸੀਂ ਜਿੱਥੇ ਖੜੇ ਹਾਂ, ਇਹ ਜਗ੍ਹਾ ਤੁਹਾਨੂੰ ਦੱਸ ਦਈਏ, Central Surrey Recycling and Waste Centre ਦੇ ਵਿੱਚ ਅਸੀਂ ਖੜੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ, ਬਲਕਿ ਇੱਥੇ ਰਿਜਿਡ ਪਲਾਸਟਿਕ ਜਿਹੜਾ ਉਹ ਸੁੱਟਿਆ ਜਾਂਦਾ ਹੈ, ਜਿੱਥੇ ਕਿ ਜਿਵੇਂ ਕੁਰਸੀਆਂ ਨੇ, ਕੋਈ ਡੱਬੇ ਨੇ ਪਲਾਸਟਿਕ ਦੇ, ਕੋਈ ਟੇਬਲ, ਮੇਜ਼, ਇਹ ਸਭ ਇੱਥੇ ਸੁੱਟਿਆ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਸਾਰੀ ਜਾਣਕਾਰੀ ਇੱਥੇ ਬੋਰਡਸ ਦੇ ਉੱਤੇ ਬਕਾਇਦਾ ਜਾਰੀ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਕਿੱਥੇ ਤੁਸੀਂ ਕਿਵੇਂ ਆਪਣਾ ਜਿਹੜਾ ਕੋਈ ਵੀ ਕੂੜਾ ਉਹ ਡੰਪ ਕਰ ਸਕਦੇ ਹੋ। ਮਿਕਸਡ ਕੰਟੇਨਰਸ, ਜਿਵੇਂ ਕਿ ਕੋਈ ਦੁੱਧ ਦੀ ਕੈਨੀ ਹੈ, ਕੋਈ ਬੋਤਲਾਂ ਹੈ, ਡੱਬੇ ਹੈਗੇ ਨੇ, ਕੋਈ ਵੀ ਇੱਦਾਂ ਦੀਆਂ ਚੀਜ਼ਾਂ, ਬਕਟਸ ਨੇ, ਬਾਲਟੀਆਂ, ਕੁਝ ਵੀ, ਉਹ ਤੁਸੀਂ ਸਾਰਾ ਇੱਥੇ ਕੰਟੇਨਰਸ ਜਿਹੜੇ ਹੈਗੇ ਨੇ ਉਹ ਸੁੱਟ ਸਕਦੇ ਹੋ। ਸੋ ਇਹ ਸਾਰਾ ਬੋਰਡ ਜਿਹੜਾ ਇਹ ਐਕਸਪਲੇਨ ਕਰ ਰਿਹਾ ਕਿਹੜੀ ਕਿਹੜੀ ਚੀਜ਼। ਕਈ ਵਾਰੀ ਆਈਸਕ੍ਰੀਮ ਦੇ ਕੋਈ ਡੱਬੇ ਹੁੰਦੇ ਨੇ, ਕੋਈ ਟੋਕਰੀਆਂ ਹੁੰਦੀਆਂ ਨੇ, ਉਹ ਸਾਰੀਆਂ ਜਿਹੜੀਆਂ ਅਸੀਂ ਘਰਾਂ ਦੇ ਬਾਹਰ ਜਾਂ ਇੱਥੋਂ ਦੇ ਪਾਰਕਾਂ ਦੇ ਵਿੱਚ ਜਾਂ ਸਾਈਡ ਵਾਕ ਦੇ ਉੱਤੇ ਸੁੱਟ ਕੇ ਗੰਦ ਗੰਦ ਪਾਉਂਦੇ ਹਾਂ, ਉਹ ਨਾ ਕਰਕੇ ਅਸੀਂ ਇੱਥੇ ਡੰਪ ਕਰ ਸਕਦੇ ਹਾਂ। ਫਲੈਕਸੀਬਲ ਜਿਹੜਾ ਪਲਾਸਟਿਕਸ ਹੁੰਦਾ ਹੈ, ਜਿਵੇਂ ਕਿ ਲਿਫਾਫੇ ਹੋ ਜਾਂਦੇ ਨੇ, ਪਲਾਸਟਿਕ ਦੇ ਬਹੁਤ ਸਾਰੇ ਲਿਫਾਫੇ ਹੁੰਦੇ ਨੇ, ਪਲਾਸਟਿਕ ਬੈਗਸ ਹੁੰਦੇ ਨੇ, ਆਊਟਰ ਬੈਗਸ ਤੇ ਓਵਰਰੈਪ ਜਿਹੜੇ ਹੁੰਦੇ ਨੇ ਉਹ ਇੱਥੇ ਸੁੱਟ ਸਕਦੇ ਹੋ। ਰੈਪਰਸ, ਕੋਈ ਵੀ ਬੈਗਸ ਹੈ, ਚਿਪਸ ਵਗੈਰਾ ਅਸੀਂ ਖਾਂਦੇ ਘਰਾਂ ਦੇ ਵਿੱਚ, ਉਹ ਹੁੰਦੇ ਨੇ। ਪਲਾਸਟਿਕ ਸੀਲ ਕਈ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਉਹ ਬਾਕਸ ਇੱਥੇ ਸੁੱਟੇ ਜਾ ਸਕਦੇ ਨੇ। ਜ਼ਿਪ ਲੌਕ ਜਿਹੜੇ ਹੁੰਦੇ ਨੇ ਉਹ ਵੀ ਇੱਥੇ ਸੁੱਟੇ ਜਾ ਸਕਦੇ ਨੇ। ਵੋਵਨ ਪਲਾਸਟਿਕ ਬੈਗਸ ਹੁੰਦੇ ਨੇ ਤੇ ਸਾਰੀਆਂ ਜਿਹੜੀਆਂ ਪਲਾਸਟਿਕ ਵਾਲੀਆਂ ਚੀਜ਼ਾਂ ਨੇ ਆਲਮੋਸਟ, ਜਿਹਨੂੰ ਫਲੈਕਸੀਬਲ ਪਲਾਸਟਿਕ ਕਹਿੰਦੇ ਨੇ, ਉਹ ਤੁਸੀਂ ਇੱਥੇ ਡੰਪ ਕਰਕੇ ਜਾ ਸਕਦੇ ਹੋ। ਅਗਲਾ ਬੋਰਡ ਹੈ ਜੀ, ਅਗਲਾ ਹੈਗਾ ਇੱਥੇ ਮਿਕਸਡ ਪੇਪਰ ਐਂਡ ਕਾਰਡਬੋਰਡ। ਇੱਥੇ ਤੁਸੀਂ ਨਿਊਜ਼ਪੇਪਰ ਜਿਹੜੇ ਹੁੰਦੇ ਨੇ, ਜਿਹਨਾਂ ਦੇ ਵਿੱਚ ਫਲਾਇਰ ਵਗੈਰਾ ਵੀ ਹੁੰਦੇ ਨੇ, ਉਹ ਇੱਥੇ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਬਾਕਸ ਬੋਰਡ ਜਿਹੜੇ ਹੁੰਦੇ ਨੇ, ਬਾਕਸਸ, ਪੇਪਰ ਬੈਗਸ ਤੇ ਪੇਪਰ ਐਗ ਕਾਰਟਨਸ ਜਿਹੜੇ ਹੁੰਦੇ ਨੇ, ਉਹ ਸਾਰੇ ਡੱਬੇ ਜਿਹੜੇ ਹੁੰਦੇ ਨੇ ਉਹ ਤੁਸੀਂ ਇੱਥੇ ਸੁੱਟ ਸਕਦੇ ਹੋ। ਹਾਊਸ ਹੋਲਡ ਜਿਹੜੇ ਪੇਪਰ ਹੁੰਦੇ ਨੇ, ਯਾਨੀ ਕਿਸੇ ਵੀ ਤਰ੍ਹਾਂ ਦੇ ਪੇਪਰ, ਉਹ ਇੱਥੇ ਸੁੱਟ ਸਕਦੇ ਹੋ। ਤੇ ਕਾਰਡਬੋਰਡ ਬਾਕਸਸ ਜਿਹੜੇ ਨੇ, ਗੱਤੇ ਵਗੈਰਾ, ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਸੋ ਬਕਾਇਦਾ ਤੌਰ ਦੇ ਉੱਤੇ ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ। ਤੇ ਅਗਲਾ ਜਿਹੜਾ ਬੋਰਡ ਹੈ ਜੀ, ਇਹ ਵਾਈਟ ਫੋਮ ਪੈਕੇਜਿੰਗ ਵਾਲਾ ਬੋਰਡ, ਜਿਹਦੇ ਵਿੱਚ ਜਿਵੇਂ ਫੋਮ ਟਰੇਜ਼ ਹੁੰਦੀਆਂ ਨੇ, ਟੇਕ ਆਊਟ ਕੰਟੇਨਰਸ ਹੁੰਦੇ ਨੇ ਸਾਡੇ ਕੋਲ, ਜਿਵੇਂ ਅਸੀਂ ਰੈਸਟੋਰੈਂਟ ਵਗੈਰਾ 'ਚ ਖਾਣ ਜਾਂਦੇ ਹਾਂ, ਉਹ ਹੁੰਦੇ ਨੇ ਵਾਈਟ ਗੱਤੇ ਦੇ, ਤੇ ਕੱਪਸ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟੇ ਜਾ ਸਕਦੇ ਨੇ। ਗਲਾਸ ਵਾਲਾ ਏਰੀਆ, ਜਿੱਥੇ ਕਿ ਗਲਾਸ ਜਿਹੜੇ ਨੇ, ਕੋਈ ਵੀ ਕੰਟੇਨਰਸ ਨੇ, ਉਹ ਇੱਥੇ ਸੁੱਟੇ ਜਾ ਸਕਦੇ ਨੇ। ਕੋਈ ਬੋਟਲਸ ਨੇ, ਕੋਈ ਜਾਰ ਹੁੰਦੇ ਨੇ ਘਰਾਂ ਦੇ ਵਿੱਚ ਜਿਹੜੇ ਜਿਹੜੀਆਂ ਨੇ ਕਈ ਜਿਵੇਂ ਫਰਿੱਜ ਹੋ ਗਏ ਵੇਸਟ, ਏਸੀ, ਕਾਫੀ ਬਾਕਸਸ, ਇਹ ਸਾਰੇ ਇੱਥੇ ਪਏ ਹੋਏ ਨੇ। ਯਾਨੀ ਕਿ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਵੇਸਟ ਚੀਜ਼ ਜਿਹੜੀ ਤੁਸੀਂ ਯੂਜ਼ ਨਹੀਂ ਕਰਨੀ, ਜਿਹੜੀ ਤੁਸੀਂ ਸਾਈਡ ਦੇ ਉੱਤੇ ਘਰਾਂ ਦੇ ਬਾਹਰ ਪਾਰਕਾਂ ਦੇ ਵਿੱਚ ਸੁੱਟ ਆਉਂਦੇ ਹੋ ਕਿ ਸ਼ਾਇਦ ਉਹ ਉੱਥੇ ਪਈ ਰਹੇਗੀ ਤਾਂ ਕੋਈ ਉਹਨੂੰ ਯੂਜ਼ ਕਰ ਲੇਗਾ, ਲੈ ਜਾਏਗਾ, ਇਹ ਚੀਜ਼ ਨਾ ਕਰੋ। ਬਕਾਇਦਾ ਇੱਥੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਰੈਫਰੀਜਰੇਟਰ ਵਗੈਰਾ ਕੋਈ ਵੀ ਅਪਲਾਇੰਸਸ ਜਿਹੜੇ ਹੈਗੇ ਨੇ, ਉਹ ਤੁਸੀਂ ਇੱਥੇ ਸੁੱਟ ਸਕਦੇ ਹੋ ਸਕਦੇ ਹੋ ਸਕ੍ਰੈਪ ਮੈਟਲ ਦਾ ਏਰੀਆ, ਇੱਥੇ ਤੁਸੀਂ ਕੋਈ ਵੀ ਤਾਰਾਂ, ਮੈਟਲ, ਕੋਈ ਵੀ ਤੁਹਾਡੀ ਕੋਈ ਸਾਈਕਲਾਂ ਜਿਹੜੀਆਂ ਵੇਸਟ ਹੋ ਚੁੱਕੀਆਂ ਨੇ, ਜਿਹੜੀਆਂ ਸਾਨੂੰ ਥਾਂ ਥਾਂ ਤੇ Surrey ਦੇ ਵਿੱਚ ਸਾਈਡ ਵਾਕ ਤੇ ਪਈਆਂ ਦਿਖਦੀਆਂ ਨੇ, ਉਹ ਇੱਥੇ ਸੁੱਟੀਆਂ ਜਾ ਸਕਦੀਆਂ ਨੇ। ਹੁਣ ਹੁੰਦਾ ਹੈ ਕਿ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਹੈ ਉਹ ਕਿੱਥੇ ਸੁੱਟੀਏ? ਉਹਦੀ ਕੋਈ ਥਾਂ ਘਰ ਦੇ ਬਾਹਰ ਜਾਂ ਕਿਸੇ ਪਾਰਕ ਦੇ ਵਿੱਚ ਜਾਂ ਕਿਸੇ ਵੀ ਘਰ ਦੇ ਮੂਹਰੇ ਜਾ ਕੇ ਸੁੱਟਿਆ ਨਾ ਤਾਂ ਨਹੀਂ ਹੋ ਸਕਦੀ। ਸੋ ਇਸ ਲਈ ਇਹ ਦੇਖੋ, ਸਾਰਾ ਏਰੀਆ ਜਿਹੜਾ ਇਲੈਕਟ੍ਰੋਨਿਕਸ ਲਈ ਹੈ। ਕੋਈ ਵੀ ਪੇਂਟ ਦੇ ਡੱਬੇ ਹੈ, ਕੋਈ ਵੀ ਇੱਦਾਂ ਦਾ ਸਮਾਨ ਘਰਾਂ ਦੇ ਵਿੱਚ, ਮਿਕਸੀਆਂ, ਕੋਈ ਪ੍ਰੈਸ ਹੁੰਦੀ ਹੈ, ਟੂਥਪੇਸਟ, ਬ੍ਰਸ਼ ਹੁੰਦੇ ਨੇ, ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆ ਕੇ ਸੁੱਟ ਸਕਦੇ ਹੋ। ਬਕਾਇਦਾ ਇਹਨਾਂ ਨੇ ਅਲੱਗ-ਅਲੱਗ ਬਾਕਸਸ ਬਣਾਏ ਹੋਏ ਜਿੱਥੇ ਤੁਸੀਂ ਡੰਪ ਕਰ ਸਕਦੇ ਹੋ। ਸੋ ਇੱਥੇ ਨਾਲ ਦੀ ਨਾਲ ਦੱਸਿਆ ਵੀ ਹੋਇਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਇੱਥੇ ਸੁੱਟ ਸਕਦੇ ਹੋ। ਇੱਥੇ ਹਰ ਕੋਈ ਵੇਸਟ, ਜਿਵੇਂ ਪੱਖੇ ਹੁੰਦੇ ਨੇ ਘਰ ਦੇ ਵਿੱਚ, ਕੋਈ ਪ੍ਰੈਸ ਹੈ, ਕੋਈ ਵੀ ਸਮਾਲ ਆਈਟਮਸ ਹੈਗੀਆਂ ਨੇ, ਉਹ ਸਾਰੀਆਂ ਇੱਥੇ ਤੁਸੀਂ ਡੰਪ ਕਰ ਸਕਦੇ ਹੋ। ਪਾਵਰ ਟੂਲਸ ਵੀ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟ ਸਕਦੇ ਹੋ। ਲਾਈਟ ਬਲਬਸ ਹੁੰਦੇ ਨੇ, ਉਹ ਵੀ ਸਾਨੂੰ ਕਈ ਵਾਰ ਲੱਗਦਾ ਵੀ ਉਹ ਅਸੀਂ ਕਿੱਥੇ ਸੁੱਟੀਏ, ਤਾਂ ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਇਹ ਹੈਗੇ ਨੇ carbon monoxide and smoke detectors, ਜਿਹੜੇ ਕਿ ਘਰਾਂ ਦੇ ਵਿੱਚ ਆਮ ਤੌਰ ਤੇ ਲੱਗੇ ਹੁੰਦੇ ਨੇ। ਉਹ ਵੀ ਜੇ ਖਰਾਬ ਹੋ ਗਏ ਨੇ ਤਾਂ ਉਹ ਤੁਸੀਂ ਇੱਥੇ ਡੰਪ ਜਿਹੜਾ ਉਹ ਕਰਕੇ ਜਾ ਸਕਦੇ ਹੋ ਇਸ ਰਿਸਾਈਕਲਿੰਗ ਐਂਡ ਵੇਸਟ ਸੈਂਟਰ ਦੇ ਵਿੱਚ। ਬੈਟਰੀਜ਼ ਹੈ, ਕਿਸੇ ਵੀ ਤਰ੍ਹਾਂ ਦੀਆਂ ਘਰ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਉਹ ਤੁਸੀਂ ਸਾਰਾ ਇੱਥੇ ਜਿਹੜਾ ਹੈ ਡੰਪ ਕਰ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।